ਸਾਰਾ ਸਮਾਨ ਲਿਫਾਫਿਆਂ 'ਚ ਪਾ ਦਿੱਤਾ ਤੇ ਆਂਦੀ ਪੈਸੇ ਮੈਂ ਜਿਹੜੇ ਸਕੈਨ ਕਰ ਦੇਣੀ ਆ।
ਹੂੰ
ਮੈਂ ਕੋਈ ਨਹੀਂ, ਕਰ ਦਿਓ।
ਹੂੰ
ਜਦੋਂ ਸਕੈਨ ਕੀਤੇ ਆ ਤੇ ਉਹਦੀ ਮੈਨੂੰ ਝੂਠੀ ਜਿਹੜੀ ਆ ਉਹਨੇ ਜਿਹੜੀ ਸਕਰੀਨਸ਼ਾਟ ਪਾਤੀ ਆ। ਚਾਰ ਹਜ਼ਾਰ ਬੋਲ ਦੇਣਾ ਸੀ ਪਰ ਲੇਕਿਨ ਇਹਨੇ ਕੁਛ ਬੋਲਿਆ ਨਹੀਂ, ਪੈਸੇ ਨਹੀਂ ਪਏ।
ਹੂੰ
ਨਹੀਂ ਨਹੀਂ ਆਖੇ ਪੈ ਗਏ ਆ, ਤੁਸੀਂ ਮੋਬਾਇਲ ਮੇਰਾ ਮੋਬਾਇਲ ਨੰਬਰ ਲੈ ਲਓ। ਮੈਂ ਆਖਿਆ ਵੀ ਮੋਬਾਇਲ ਨੰਬਰ ਵੀ ਦੇ ਦਿੱਤਾ ਤੇ ਮੈਂ ਆਖਿਆ ਵੀ ਤੁਸੀਂ ਇੱਥੇ ਰੁਕੋ ਤੇ ਮੈਂ ਲਾਗੇ ਮੈਂ ਕਿਹਾ ਸੁਨਿਆਰਿਆਂ ਦੀ ਦੁਕਾਨ ਆ, ਮੈਂ ਉਹਨਾਂ ਦੇ ਮੁੰਡਿਆਂ ਕੋਲ ਮੈਂ ਕਿਹਾ ਚੈੱਕ ਕਰਾ ਲਾਂ। ਮੈਂ ਉੱਧਰ ਨੂੰ ਗਿਆ ਤੇ ਇਹ ਗੱਡੀ ਭਜਾ ਕੇ ਜਿਹੜੇ ਆ ਇੱਥੋਂ ਲੈ ਗਏ।
ਇਹਨਾਂ ਕੋਲ ਚਾਰ ਕੁ ਸੂਟ, ਚਾਰ ਪੰਜ ਸੂਟ ਲੈ ਕੇ ਗਏ ਆ ਤੇ ਬਾਕੀ ਹੋਰ ਵੀ ਇਹਨਾਂ ਕੋਲ ਉਹ ਲੈ ਕੇ ਗਏ, ਦੁਪੱਟੇ ਦੁਪੱਟੇ ਲੈ ਗਏ ਇਹਨਾਂ ਕੋਲੋਂ।
ਕਿੰਨੇ ਦੀ ਖਰੀਦਦਾਰੀ ਹੋਈ ਹੈ?
ਚਾਰ ਚਾਰ ਕੁ ਹਜ਼ਾਰ ਰੁਪਏ ਦੇ ਕਹਿਣ ਦੇ ਸੀ ਸਕੈਨ ਕਰਾਇਆ ਤੇ ਉਹ 'ਚ ਚਾਰ ਹਜ਼ਾਰ ਇਹਨਾਂ ਨੇ ਉਹ ਮੈਡਮ ਨੇ ਪਾਇਆ ਨਹੀਂ।
ਉੱਥੇ ਕੋਈ ਦੋਵੇਂ ਮੀਆਂ ਬੀਬੀ ਆਏ ਨੇ ਅਤੇ ਉਹਨਾਂ ਨੇ ਇਹਨਾਂ ਕੋਲ ਚਾਰ ਕੁ ਹਜ਼ਾਰ ਦੇ ਕਰੀਬ ਕੱਪੜੇ ਖਰੀਦੇ ਆ ਅਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਕਾ ਆਪਣਾ ਜਿਹੜੇ ਪੇ ਗੂਗਲ ਪੇ ਪੈਸੇ ਕੀਤੇ ਆ ਅਤੇ ਇਹਨਾਂ ਨੂੰ ਸਕੈਨਰ ਦਿਖਾ ਤਾ ਉਹਨਾਂ ਨੇ ਅਤੇ ਜਿਹੜੇ ਇਹਨਾਂ ਨੇ ਬਾਅਦ 'ਚੋਂ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ ਸੀ।
ਇੱਕ ਮਿੰਟ ਦੁਬਾਰਾ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ,
ਤੇ ਤੁਹਾਡਾ ਕਲਾਸ ਹਾਊਸ ਕਿਸ ਨਾਂ ਤੇ ਆ?
ਧੰਨ ਧੰਨ ਬਾਬਾ ਦੀਪ ਸਿੰਘ ਕਲਾਥ ਹਾਊਸ।
ਹੂੰ ਤੇ ਕੀ ਗੱਲ ਹੋਈ ਤੁਹਾਡਾ ਅੱਜ?
ਗੱਲ ਮੇਰੇ ਨਾਲ ਇਹ ਹੋਈ ਵੀ ਅੱਜ ਇੱਕ ਲੇਡੀ ਤਕਰੀਬਨ ਸਾਢੇ ਕੁ ਚਾਰ ਵਜੇ ਮੇਰੇ ਕੋਲ ਆਈ ਵੀ ਮੈਨੂੰ ਸੂਟ ਚਾਹੀਦੇ ਆ।
ਹੂੰ ਹੂੰ
ਮੈਂ ਕਿਹਾ ਬੈਠੋ, ਸੂਟ ਮਿਲ ਜਾਣਗੇ, ਕੋਈ ਗੱਲ ਨਹੀਂ, ਕਿਹੋ ਜਿਹੇ ਚਾਹੀਦੇ ਆ?
ਹੂੰ
ਆਂਦੀ ਵੀ ਸਾਡਾ ਕੋਈ ਫੰਕਸ਼ਨ ਆ, ਮੈਂ ਉੱਥੇ ਦੇਣੇ ਆ ਤੇ ਉਹਦੇ ਵਾਸਤੇ ਮੈਨੂੰ ਸੂਟ ਵਿਖਾਓ।
ਹੂੰ
ਸੂਟ ਵਿਖਾਏ ਆ ਤੇ ਉਹਨੇ ਚਾਰ ਸੂਟ ਜਿਹੜੇ ਉਹ ਪਸੰਦ ਕੀਤੇ ਆ।
ਹੂੰ
ਉਦੋਂ ਬਾਅਦ ਦੋ ਅਖੇ ਅੰਡਰਵੀਅਰ ਦੇ ਦਿਓ, ਦੋ ਦੋ ਬਨੈਣ ਦੇ ਦਿਓ ਤੇ ਦੋ ਚੁੰਨੀਆਂ ਦੇ ਦਿਓ। ਮਤਲਬ ਕਰ ਕਤਰ ਕੇ ਸਾਰਾ ਸਮਾਨ ਜਿਹੜਾ ਉਹ ਚਾਰ ਹਜ਼ਾਰ ਵੀਹ ਰੁਪਏ ਦਾ ਬਣਿਆ ਤੇ ਸਾਰਾ ਸਮਾਨ ਲਿਫਾਫਿਆਂ 'ਚ ਪਾ ਦਿੱਤਾ ਤੇ ਆਂਦੀ ਪੈਸੇ ਮੈਂ ਜਿਹੜੇ ਸਕੈਨ ਕਰ ਦੇਣੀ ਆ।
ਹੂੰ ਹੂੰ
ਮੈਂ ਕੋਈ ਨਹੀਂ, ਕਰ ਦਿਓ।
ਹੂੰ
ਜਦੋਂ ਸਕੈਨ ਕੀਤੇ ਆ ਤੇ ਉਹਦੀ ਮੈਨੂੰ ਝੂਠੀ ਜਿਹੜੀ ਆ ਉਹਨੇ ਜਿਹੜੀ ਸਕਰੀਨਸ਼ਾਟ ਪਾਤੀ ਆ ਤੇ ਉਹਨੂੰ ਓਕੇ ਨਹੀਂ ਕੀਤਾ। ਮੈਂ ਉਹਨੂੰ ਕਿਹਾ ਵੀ ਮੇਰਾ ਮੋਬਾਇਲ ਜਿਹੜਾ ਇਹ ਬੋਲ ਪੈਂਦਾ ਵੀ ਪੈਸੇ ਪੈ ਗਏ ਆ।
ਹੂੰ ਹੂੰ
ਹੈਂ, ਇਹਨੇ ਉਸੇ ਵੇਲੇ ਚਾਰ ਹਜ਼ਾਰ ਦਾ ਮੈਂ ਕਿਹਾ ਚਾਰ ਹਜ਼ਾਰ ਬੋਲ ਦੇਣਾ ਸੀ ਪਰ ਲੇਕਿਨ ਇਹਨੇ ਕੁਛ ਬੋਲਿਆ ਨਹੀਂ, ਪੈਸੇ ਨਹੀਂ ਪਏ।
ਹੂੰ
ਨਹੀਂ ਨਹੀਂ ਆਖੇ ਪੈ ਗਏ ਆ, ਤੁਸੀਂ ਮੋਬਾਇਲ ਮੇਰਾ ਮੋਬਾਇਲ ਨੰਬਰ ਲੈ ਲਓ।
ਹੂੰ
ਮੈਂ ਆਖਿਆ ਵੀ ਮੋਬਾਇਲ ਨੰਬਰ ਵੀ ਦੇ ਦਿੱਤਾ ਤੇ ਮੈਂ ਆਖਿਆ ਵੀ ਤੁਸੀਂ ਇੱਥੇ ਰੁਕੋ ਤੇ ਮੈਂ ਲਾਗੇ ਮੈਂ ਕਿਹਾ ਸੁਨਿਆਰਿਆਂ ਦੀ ਦੁਕਾਨ ਆ, ਮੈਂ ਉਹਨਾਂ ਦੇ ਮੁੰਡਿਆਂ ਕੋਲ ਮੈਂ ਕਿਹਾ ਚੈੱਕ ਕਰਾ ਲਾਂ।
ਹੂੰ
ਮੈਂ ਉੱਧਰ ਨੂੰ ਗਿਆ ਤੇ ਇਹ ਗੱਡੀ ਭਜਾ ਕੇ ਜਿਹੜੇ ਆ ਇੱਥੋਂ ਲੈ ਗਏ।
ਕਿਸ ਤਰ੍ਹਾਂ ਦੀ ਉਮਰ ਸੀ, ਕਿਸ ਤਰ੍ਹਾਂ ਵੇਖਣ ਨੂੰ ਲੱਗਦਾ ਸੀ?
ਉਹ ਤਕਰੀਬਨ ਮਤਲਬ ਤੀਹ ਬੱਤੀ ਸਾਲ ਦੀ ਲੇਡੀ ਆ, ਕੋਈ ਚੰਗੇ ਘਰ ਦੀ ਲੇਡੀ ਆ, ਕੋਈ ਇਹ ਨਹੀਂ ਆ। ਗੱਡੀ ਤੇ ਆਈ ਸੀ, ਚਿੱਟੇ ਰੰਗ ਦੀ ਗੱਡੀ ਆ, ਘਰ ਦਾ ਉਹਦਾ ਗੱਡੀ 'ਚ ਬੈਠਾ ਸੀ ਤੇ
ਹੂੰ ਹੂੰ
ਸੀਸੀਟੀਵੀ ਸੀਸੀਟੀਵੀ ਹੈਗੀ ਆ ਜੀ?
ਸੀਸੀਟੀਵੀ ਕੈਮਰੇ 'ਚ ਆਈ ਫੋਟੋ?
ਉਹਦੀ ਗੱਡੀ ਦੀ ਕੋਈ ਫੋਟੋ ਨਹੀਂ ਆਈ ਕਿਉਂਕਿ ਲੇਡੀ ਦੀ ਜਿਹੜੀ ਆ ਉਹ ਮੇਰੇ ਕੈਮਰੇ 'ਚ ਆਈ ਆ
ਲੇਡੀਜ਼ ਦੀ?
ਹੂੰ
ਤੇ ਉਹ ਜਿਹੜੀ ਆ ਮੈਂ ਉਹ ਤੁਹਾਨੂੰ ਦਿਖਾ ਦਿੱਤੀ ਆ ਵੀ ਆਹ ਆਈ ਆ। ਕਿੰਨਾ ਚਿਰ, ਕਾਫੀ ਚਿਰ ਬੈਠੀ ਰਹੀ ਆ, ਸਾਰੀ ਵੀਡੀਓ ਜਿਹੜੀ ਆ ਉਹ ਕੈਮਰੇ ਦੇ ਵਿੱਚ ਜਿਹੜੀ ਉਹ ਆਈ ਆ ਉਹਦੀ।
ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦਾ ਵੀ ਜਾਂ ਤੇ ਮੈਨੂੰ ਆਪਣੇ ਆਪ ਆਣ ਕੇ ਤੇ ਪੈਸੇ ਦੇ ਜਾਏ ਤੇ ਚਲੋ ਠੀਕ ਠਾਕ ਆ, ਜੇ ਨਹੀਂ ਆ ਤੇ ਫਿਰ ਪੁਲਿਸ ਕਾਰਵਾਈ ਕੀਤੀ ਜਾਊਗੀ ਬਸ।
ਜੇ ਬਣਦੀ ਕਾਰਵਾਈ ਕਰਨੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਬਚਨ ਸਿੰਘ ਹੈ ਜੀ।
ਤੇ ਬਸ ਜੀ, ਅਹ, ਕੀ ਕੰਮ ਕਰਦੇ ਹੋ, ਕਿੱਥੇ ਰਹਿੰਦੇ ਨਾਲੇ?
ਸਾਡੀ ਨਾ ਵੀਰ ਜੀ ਦੋ ਦੁਕਾਨਾਂ ਸ਼ੋਪ ਛੱਡ ਕੇ ਸਾਡੀ ਆਪਣੀ ਸੁਨਿਆਰੇ ਦੀ ਸ਼ੋਪ ਹੈ ਵੀਰ ਜੀ ਆਪਣੀ।
ਤੇ ਕੀ ਅੱਜ ਹੋਇਆ ਇਹਨਾਂ ਨਾਲ ਕੈਪਟਨ ਸਾਹਿਬ ਨਾਲ?
ਅੱਜ ਨਾ ਵੀਰ ਜੀ ਸਾਡੇ ਕੋਲ ਭੱਜੇ ਭੱਜੇ ਆਏ ਆ ਤੇ ਕਹਿਣ ਦੇ ਸੀ ਵੀ ਮੇਰਾ ਫੋਨ 'ਚ ਨਾ ਚਾਰ ਹਜ਼ਾਰ ਰਿਚਾਰਜ ਕਰਵਾਇਆ ਸੀ ਤੇ ਉਹ ਰਿਚਾਰਜ ਵੇਖਿਓ ਹੋਇਆ ਨਹੀਂ ਹੋਇਆ। ਬੱਚਿਆਂ ਨੂੰ ਕਹਿੰਦੇ ਵੀ ਰਿਚਾਰਜ ਹੋਇਆ ਨਹੀਂ ਹੋਇਆ, ਤੇ ਜਦ ਬੱਚਿਆਂ ਨੇ ਵੇਖਿਆ ਕਹਿੰਦੇ ਅੰਕਲ ਜੀ ਰਿਚਾਰਜ ਨਹੀਂ ਹੋਇਆ, ਤੇ ਇਹ ਪ- ਪਰੇਸ਼ਾਨ ਜੇ ਸੀ ਥੋੜ੍ਹਾ ਜਿਹਾ।
ਹੂੰ
ਤੇ ਮੈਨੂੰ ਕਹਿੰਦੇ ਇਹ ਬਾਹਰ ਆਏ ਤੇ ਵੇਖਿਆ ਤੇ ਗੱਡੀ ਅੰਦਰ ਬਾਹਰ ਗੱਡੀ ਲੱਗੀ ਸੀ ਤੇ ਗੱਡੀ ਉਹ ਫਰਾ ਲੈ ਕੇ ਤੇ ਉਹ ਚਲੇ ਗਏ।
ਹੂੰ
ਤੇ ਮੈਨੂੰ ਕਹਿੰਦੇ ਗੱਡੀ ਇੱਥੇ ਖਲੋਤੀ, ਮੈਂ ਕਿਹਾ ਉਹ ਤੇ ਚਲੇ ਗਈ ਜੀ, ਮੈਂ ਬਾਹਰ ਬੈਠਾ ਸੀ ਕੁਰਸੀ ਤੇ, ਤੇ ਬੱਚੇ ਅੰਦਰ ਕਾਊਂਟਰ ਤੇ ਬੈਠੇ, ਬੱਚੇ ਇਹਨਾਂ ਦਾ ਮੋਬਾਈਲ ਵੇਖਣ ਡਏ ਸੀ।
ਹੂੰ ਕੀ ਲੈ ਕੇ ਗਏ ਇਹਨਾਂ ਕੋਲ?
ਇਹਨਾਂ ਕੋਲ ਚਾਰ ਕੁ ਸੂਟ, ਚਾਰ ਪੰਜ ਸੂਟ ਲੈ ਕੇ ਗਏ ਆ ਤੇ ਬਾਕੀ ਹੋਰ ਵੀ ਇਹਨਾਂ ਕੋਲ ਪੁੱਤ ਉਹ ਉਹ ਲੈ ਕੇ ਗਏ, ਦੁਪੱਟੇ ਦੁਪੱਟੇ ਲੈ ਗਏ ਇਹਨਾਂ ਕੋਲੋਂ।
ਕੀ ਕਿੰਨੇ ਦੀ ਖਰੀਦਦਾਰੀ ਹੋਈ ਹੈ?
ਚਾਰ ਚਾਰ ਕੁ ਹਜ਼ਾਰ ਰੁਪਈਏ ਦੇ ਕਹਿਣ ਦੇ ਸੀ ਸਕੈਨ ਕਰਾਇਆ ਤੇ ਉਹ ਚ ਚਾਰ ਹਜ਼ਾਰ ਇਹਨਾਂ ਨੇ ਪ- ਉਹ ਮੈਡਮ ਨੇ ਪਾਇਆ ਨਹੀਂ, ਤੇ ਉਹਨਾਂ ਦੀ ਵੀਡੀਓ ਵੂਡੀਓ ਆਈ ਆ। ਤੇ ਫਿਰ
ਜੋ ਤੁਹਾਡੇ ਕੋਲ ਆਏ, ਕੀ ਹਾਲਾਤ ਸੀ ਇਹਨਾਂ ਦੇ?
ਇਹਨਾਂ ਦੇ ਇਹਦੇ ਕੰਮਾਂ ਡੇ ਇਸ ਬਾਰੇ ਇਹਦੇ ਕੰਮਾਂ ਡੇ ਫਿਰ ਇਹਨਾਂ ਨੂੰ ਚ ਬਹਿ ਕੇ ਚਾਹ ਚੁ ਪਿਆਈ। ਮੈਂ ਕਿਹਾ ਵੀ ਚਾਹ ਚੁ ਪੀਓ, ਜਿਹੜੀ ਮੈਡਮ ਚਲੀ ਗਈ ਉਹ ਤੇ ਹੁਣ ਵਾਪਸ ਹੋਣ ਹੋ ਰਹੀ। ਤੇ ਫਿਰ ਉਹਨਾਂ ਵਿੱਚ ਚਾਹ ਚੁ ਪਿਆਈ ਮੈਂ ਵੀਰ ਹੋਣਾ ਨੂੰ, ਮੈਂ ਕਿਹਾ ਤੁਸੀਂ ਬਹਿ ਜਾਓ ਫਿਰ। ਤੇ ਫਿਰ ਭੱਜੇ ਭੱਜੇ ਆਏ, ਇੰਨਾ ਚਿਰ ਨੂੰ ਗੱਡੀ ਤੇ ਨਿਕਲ ਗਈ। ਤੇ ਫਿਰ ਪਰੇਸ਼ਾਨ ਸੀ ਵੀਰ ਜੀ, ਤੇ ਇਹਦੇ ਵੀਰ ਜੀ ਨਾਲ ਬੜਾ ਧੱਕਾ ਹੋ ਗਿਆ ਵੀਰ ਜੀ ਨੇ। ਪੁੱਤ ਤੁਹਾਨੂੰ ਪਤਾ ਤੇ ਇੱਕ ਸੂਟਾਂ 'ਚੋਂ ਕਿੰਨੇ ਪੈਸੇ ਕਮਾ ਲਾਂਗੇ, ਸੌ, ਦੋ ਸੌ, ਢਾਈ ਸੌ ਰੁਪਈਆ, ਤਿੰਨ ਸੌ ਸੂਟ 'ਚ ਕਮਾ ਲਾਂਗੇ।
ਪਰ ਕੀ ਕਹਿਣਾ ਚਾਹੋ, ਸੀਸੀਟੀਵੀ ਲੋਕਾਂ ਡਰ ਨਹੀਂ ਰਿਹਾ?
ਅਸੀਂ ਤੇ ਕਹਿੰਦੇ ਆ ਸੀਸੀਟੀਵੀ ਕੋਲੋਂ ਲੋਕ ਦੁਨੀਆ ਡਰਦੀ ਨਹੀਂ ਵੀਰ ਜੀ, ਸੀਸੀਟੀਵੀ ਕੋਲੋਂ ਨਹੀਂ ਦੁਨੀਆ ਡਰਦੀ ਜੀ।
ਆ ਜਾਓ ਭੈਣਾਂ, ਆ ਜਾਓ।
ਹਾਂਜੀ ਹਾਂਜੀ। ਅੱਜ ਕੱਲ੍ਹ ਨਾ ਅੱਜ ਕੱਲ੍ਹ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਭੈਣ ਨੇ ਪੈਸੇ ਅ, ਸਮਾਨ ਖੜਿਆ ਵਾ ਇਹਨਾਂ ਕੋਲੋਂ, ਉਹ ਵਾਪਸੀ ਇਹਨਾਂ ਦੇ ਚਵੈਰਾਂ ਦੇ ਪੈਸੇ ਦੇ ਦੇਣ, ਮਿਹਨਤ ਦੀ ਕਮਾਈ ਆ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਉਹ ਅਜੇ ਵੀ ਵੇਖੋ ਬੈਠੇ ਤੇ ਕੰਮਣ ਡੇ, ਵੇਖੋ ਅਜੇ ਵੀ ਇਹਨਾਂ ਦੇ ਹੱਥ ਪੈਰ ਕੰਮਣ ਡੇ ਉਹਨਾਂ ਦੇ ਬੈਠੇ। ਤੇ ਤਾਂ ਕਰਕੇ ਅਸੀਂ ਕਹਿੰਦੇ ਕਿ ਪਿਆਰ ਨਾਲ ਉਹਨਾਂ ਦੇ ਜੋ ਵੀ ਪੈਸੇ ਮਿਹਨਤ ਦੀ ਕਮਾਈ ਉਹਨਾਂ ਨੂੰ ਦੇ ਜਾਣ ਤੇ ਟੈਨਸ਼ਨ ਖਤਮ ਹੋ ਜਾਵੇ।
ਘਰ 'ਚ ਕੰਮ ਕਰਦੇ ਅੰਕਲ ਜੀ ਪਹਿਲੋਂ?
ਇਹ ਆਰਮੀ ਚੋਂ ਰਿਟਾਇਰ ਜੇ, ਕੈਪਟਨ ਰਿਟਾਇਰ ਜੇ ਵੀਰ ਜੀ, ਸਾਡੇ ਕੈਪਟਨ ਚੋਂ ਰਿਟਾਇਰ ਹੈ ਵੀਰ ਜੀ।
ਠੀਕ। ਸਰ, ਕੀ ਇਹ ਮਾਮਲਾ ਜਿਹੜਾ ਇੱਕ ਦੁਕਾਨ ਤੋਂ ਜਿਹੜਾ ਕਿ ਕੋਈ ਲੇਡੀ ਦੀ ਕੱਪੜੇ ਲੈ ਕੇ ਪੈਸੇ ਨਹੀਂ ਆਏ, ਕੀ ਮਾਮਲਾ ਸਾਰਾ?
ਇਹ ਬ੍ਰਦਰ ਸਾਡੇ ਕੋਲੇ ਗੁਰਮੇਜ ਸਿੰਘ ਹੋਣਾ ਨੇ ਕੰਪਲੇਂਟ ਕੀਤੀ ਆ, ਕਹਿੰਦੇ ਵੀ ਮੈਂ ਸੇਵਾ ਮੁਕਤ ਆ, ਆਰਮੀ ਦੇ ਵਿੱਚੋਂ ਕੈਪਟਨ ਪੈਨਸ਼ਨ ਆਇਆ ਅਤੇ ਮੈਂ ਕੱਪੜੇ ਦੀ ਦੁਕਾਨ ਕਰਦਾ। ਉੱਥੇ ਕੋਈ ਦੋਵੇਂ ਮੀਆਂ ਬੀਬੀ ਆਏ ਨੇ ਅਤੇ ਉਹਨਾਂ ਨੇ ਇਹਨਾਂ ਕੋਲ ਚਾਰ ਕੁ ਹਜ਼ਾਰ ਦੇ ਕਰੀਬ ਕੱਪੜੇ ਖਰੀਦੇ ਆ ਅਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਕਾ ਆਪਣਾ ਜਿਹੜੇ ਪੇ ਗੂਗਲ ਪੇ ਪੈਸੇ ਕੀਤੇ ਆ, ਅਤੇ ਇਹਨਾਂ ਨੂੰ ਸਕੈਨਰ ਦਿਖਾ ਤਾ ਉਹਨਾਂ ਨੇ ਅਤੇ ਜਿਹੜੇ ਇਹਨਾਂ ਨੇ ਬਾਅਦ 'ਚੋਂ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ ਸੀ। ਉਹ ਸ਼ਾਤਰ ਨੇ ਬੰਦੇ, ਉਹਨਾਂ ਨੇ ਫੋਨ ਵਗੈਰਾ ਆਪਣਾ ਬੰਦ ਕਰ ਦਿੱਤਾ ਵਾ ਅਤੇ ਜਿਹੜਾ ਆਪਣਾ ਟੈਕਨੀਕਲ ਦੀ ਸਟਾ ਆਪਣੀ ਇਹ ਮਦਦ ਲਈ ਜਾ ਰਹੀ ਆ। ਉਹ ਜਿਹੜੀ ਸਿੰਮ ਦਾ ਨੰਬਰ ਕਢਾਇਆ ਵਾ ਉਹ ਨਵੇਂ ਸ਼ਹਿਰ ਦਾ ਨਿਕਲਿਆ।
ਜਿਹੜਾ ਨੰਬਰ ਦੇ ਕੇ ਜਾਣ ਲੱਗਿਆ, ਕਿੱਥੋਂ ਦਾ ਲੋਕੇਸ਼ਨ ਆਈ ਉਹ?
ਨਹੀਂ, ਉਹ ਨਵੇਂ ਨਵੇਂ ਸ਼ਹਿਰ ਦਾ ਜੀ, ਲੋਕੇਸ਼ਨ ਦਾ ਫੋਨ ਤਾਂ ਬੰਦ ਆ, ਬਟ ਉਹਦਾ ਜਿਹੜਾ ਨੰਬਰ ਕਢਵਾਇਆ ਵਾ ਉਹ ਕਰਿਆ, ਸੀ ਡੀ ਆਰ ਵਗੈਰਾ ਕਢਵਾਈ ਜਾ ਰਹੀ ਆ ਅਤੇ ਕੋਈ ਨਹੀਂ, ਬਣਦੀ ਤਫਤੀਸ਼ ਕਰਾਂਗੇ ਅਤੇ ਜੋ ਵੀ ਸਾਹਮਣੇ ਆਊਗਾ ਫਿਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ, ਕੁਛ ਹੋਇਆ?
ਸੀ ਸੀ ਟੀ ਵੀ ਫੁਟੇਜ ਉਹਨਾਂ ਵੱਲੋਂ ਦਿੱਤੀ ਗਈ ਹੈ ਜੀ, ਪਰ ਉਹ ਬੇਪਛਾਣ ਨੇ ਬੰਦੇ, ਉਹ ਵੀ ਆਪਣੇ ਖੁਫੀਆ ਸੋਰਸ ਰਾਹੀਂ ਪਤਾ ਲਾ ਰਹੇ ਆ ਅਤੇ ਇਹਨਾਂ ਦੀ ਹੱਕ ਰਸੀ ਕਰਵਾਵਾਂਗੇ ਜੀ।
ਠੀਕ।